ਇਹਦੇ ਨਾਲ ਇੱਕ ਤਾਂ ਵੱਡਾ ਜਿਹੜਾ ਮੁੱਦਾ ਸਾਡਾ ਪਾਣੀ ਦਾ ਹਨਾ ਮਸਲਾ ਹੈਗਾ, ਪਾਣੀ ਡੂੰਘੇ ਹੋਈ ਜਾਂਦੇ ਆ ਤੇ ਹਰੇਕ ਬੰਦਾ ਹੀ ਪੰਜਾਬ ਦਾ ਜਿਹੜਾ ਇਹ ਚਿੰਤਾ ਕਰਦਾ ਕਿ ਪਾਣੀ ਦਾ ਹੱਲ ਕਿਵੇਂ ਨਾ ਕਿਵੇਂ ਹੋਵੇ, ਕਿਉਂਕਿ ਝੋਨਾ ਜਿਹੜਾ ਉਹ ਪਾਣੀ ਬਹੁਤ ਜ਼ਿਆਦਾ ਲੈ ਜਾਂਦਾ ਹਨਾ। ਫਿਰ ਉਦੋਂ ਬਾਅਦ ਵੱਡਾ ਸੰਕਟ ਬਿਜਲੀ ਵਾਲਾ ਵੀ ਹੱਲ ਹੁੰਦਾ, ਕਿਉਂਕਿ ਜਿਹੜੀਆਂ ਮੋਟਰਾਂ ਇੰਨੇ ਇੰਨੇ ਘੰਟੇ ਚੱਲਦੀਆਂ ਤਾਂ ਬਿਜਲੀ ਦੀ ਕਿੱਡੀ ਵੱਡੀ ਖਪਤ ਹੈ। ਤਾਂ ਇਹ ਜਿਹੜਾ ਝੋਨੇ ਤੋਂ ਕਣਕ ਤੋਂ ਬਦਲ ਕਰਕੇ ਜਿਹੜਾ ਆਪਾਂ ਇਹ ਇੱਧਰ ਨੂੰ ਆਏ ਹਾਂ ਬਾਈ ਜੀ ਹਲਦੀ ਤੇ ਗੰਢੇ ਵੱਲ, ਤਾਂ ਅੱਜ ਆਪਾਂ ਜਿਹੜੀ ਖਾਸ ਗੱਲਬਾਤ ਹਲਦੀ ਬਾਰੇ ਹੀ ਕਰਦੇ ਹਾਂ। ਤੇ ਜਿਹੜੀ ਬਾਈ ਤੁਸੀਂ ਗੱਲ ਕੀਤੀ ਸੀ ਪਰਾਲੀ ਦੀ ਨਾ, ਇਹ ਮਲਚਿੰਗ ਕਰਦੇ ਹਾਂ ਆਪਾਂ, ਇਹਨੂੰ ਮਲਚਿੰਗ ਕਹਿੰਦੇ ਆ। ਤੇ ਪਰਾਲੀ ਤਾਂ ਵੱਡਾ ਇਸ਼ੂ ਹੈ ਲੋਕਾਂ ਲਈ, ਇਹ ਮਤਲਬ ਕਿ ਪ੍ਰੋਬਲਮ ਹੈ ਕਹਿ ਸਕਦੇ ਹਾਂ ਵੀ ਉਹ ਜੇ ਤਾਂ ਛੋਟੇ ਸੰਦ ਹੈ ਕਈਆਂ ਕੋਲੇ ਵਿੱਚ ਨਹੀਂ ਵਾਹੀ ਜਾਂਦੀ, ਤੇ ਅੱਗ ਲਾਉਂਦੇ ਆ ਤਾਂ ਜਿਹੜੇ ਸੈਂਟਰ ਦੇ ਬਹੁਤ ਵੱਡੇ ਵੱਡੇ ਤੇ ਜੁਰਮਾਨੇ ਹੈਗੇ ਆ ਕਿਸਾਨਾਂ ਤੇ, ਜਾਂ ਬਹੁਤ ਸਾਰੇ ਪਰਚੇ ਵੀ ਹੋਏ ਆ, ਉਹਨਾਂ ਤੋਂ ਵੀ ਬਚਿਆ ਜਾ ਸਕਦਾ। ਵੀ ਹੁਣ ਇਹ ਆਪਾਂ ਜਦੋਂ ਮਲਚਿੰਗ ਕਰਦੇ ਹਾਂ, ਇੱਕ ਤਾਂ ਡਾਇਰੈਕਟ ਜਿਹੜੀ ਸਨਲਾਈਟ ਪੈਂਦੀ ਹੈ ਉਹ ਤੋਂ ਜਿਹੜਾ ਆਪਣਾ ਵਾਹਣ ਬਚਿਆ ਰਹਿੰਦਾ ਹੈ ਨਾ ਧਰਤੀ। ਨੰਬਰ ਦੋ ਜਿਹੜਾ ਇਹਦੇ ਵਿੱਚ ਮੋਇਸਚਰ ਮੇਨਟੇਨ ਰਹਿੰਦਾ ਹੈਗਾ, ਕਿਉਂਕਿ ਹਲਦੀ ਨੂੰ ਮੋਇਸਚਰ ਬਹੁਤ ਚਾਹੀਦਾ ਹੁੰਦਾ ਵੀ ਸਿੱਲ ਰਹੇ ਹਨਾ। ਤੇ ਨੰਬਰ ਤਿੰਨ ਜਿਹੜੀ ਹਰੇਕ ਫਸਲ ਵਾਸਤੇ ਵੱਡੀ ਸਮੱਸਿਆ ਨਦੀਨਾਂ ਦੀ ਹੁੰਦੀ ਹੈ। ਆਪਾਂ ਨੂੰ ਬਿਨਾਂ ਕਿਸੇ ਹਰਬੀਸਾਈਡ ਕੀਤੇ, ਬਿਨਾਂ ਕੈਮੀਕਲ ਪਾਏ, ਬਿਨਾਂ ਕੋਈ ਹੋਰ ਸਪਰੇਅ ਕੀਤੇ, ਜਦੋਂ ਪਰਾਲੀ ਨਾਲ ਤੁਸੀਂ ਦੇਖ ਹੀ ਰਹੇ ਹੋਵੋਗੇ ਇੰਨੀ ਜ਼ਿਆਦਾ ਪਰਾਲੀ ਆਪਾਂ ਉੱਤੇ ਚੜ੍ਹਾਤੀ ਵਾਹਣ ਦੇ, ਤਾਂ ਘਾਹ ਕਿਤੋਂ ਨਿਕਲਣਾ ਹੀ ਨਹੀਂ। ਕੀ ਹੁੰਦਾ, ਹਲਦੀ ਜਿਹੜੀ ਹੈਗੀ ਆ ਨਾ, ਇਹ ਜਦੋਂ ਨਿਕਲਦੀ ਆ ਬਈ ਇਹ ਤਿੱਖੀ ਹੁੰਦੀ ਆ, ਤੇ ਇਹਨੇ ਪਰਾਲੀ ਉੱਤੇ ਪਹਿਲਾਂ ਹੀ ਵਿਛਾਤੀ ਆਪਾਂ, ਮੰਨ ਲਓ ਪਰਸੋਂ ਬਜਾਂਦ ਕੀਤੀ ਆ ਤੇ ਇਹਨੇ ਵਿੱਚੋਂ ਨਿਕਲੇ ਆਉਣਾ ਤੇ ਬਾਹਰ ਆ ਕੇ ਪੱਤਾ ਬਣਨਾ ਇਹਦਾ। ਇਹਦੇ ਨਾਲ ਕੋਈ ਹਲਦੀ ਨੂੰ ਨੁਕਸਾਨ ਨਹੀਂਗਾ ਤੇ ਨਦੀਨ ਇਹਨੇ ਕੋਈ ਹੋਣ ਨਹੀਂ ਦੇਣਾ।